ਤੁਸੀਂ ਕਿੱਡੀ ਤਰਾਸਦੀ ਯਾਰ, ਮੈਂ ਕਹਿੰਦਾ ਇਹ ਘਵੱਦੀ ਵਾਲਿਆਂ ਨੇ ਆਪਦੇ ਮੱਥੇ ਤੇ ਕਲੰਕ ਲਵਾਇਆ ਬੜਾ ਗੰਦਾ।
ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਆ।
ਸਾਰੇ ਪਿੰਡ ਨੂੰ ਸਮਾਂ ਦੀ ਕਮੇਟੀ ਦਾ ਵਿਰੋਧ ਕਰਨਾ ਚਾਹੀਦਾ ਸੀ ਵੀ ਤੁਹਾਡੇ ਲਈ ਇਹ ਗੱਲ ਸਹੀ ਨਹੀਂ ਹੈਗੀ।
ਸੰਗਤ ਦੇ ਵਿੱਚ ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ।
ਚਾਰਾਂ ਉੱਤੋਂ ਤਾਂ ਰੱਜ ਕੇ ਰੁਪਈਏ ਸਿੱਟਣੇ, ਉਹਨਾਂ ਨੂੰ ਦੇਣੇ ਵੀ ਕਈ ਗੁਣਾ। ਐਡੇ ਐਡੇ ਦਾੜੇ ਰੱਖ ਕੇ ਕਿਰਪਾਨਾਂ ਪਾ ਕੇ ਗਲਤ ਕੰਮ ਕਰ ਰਹੇ। ਅੱਜ ਕੱਲ ਸਾਡੇ ਕੋਲੇ ਕਿੰਨੇ ਕੁ ਪ੍ਰਚਾਰਕ ਰਹਿ ਗਏ ਆ? ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਪੰਥ ਦੇ ਦੋਖੀ ਕਿਉਂ ਬਣਦੇ ਹੋ? ਤੁਸੀਂ ਉਹਨਾਂ ਦੇ ਹੱਥਾਂ 'ਚ ਉਹਨਾਂ ਦਾ ਬਣਦਾ ਹੱਕ ਖੋਹਣ ਵਾਲੀ ਗੱਲ ਕਰੀ। ਜਦੋਂ ਡਾਂਸਰਾਂ ਦੇ ਸਿਰਾਂ ਤੋਂ ਰੁਪਈਏ ਸੱਟਦੇ, ਰੱਜ ਰੱਜ ਕੇ ਸੱਟਦੇ ਹਨਾ, ਉਹ ਕਦੇ ਕਦੇ ਤੁਸੀਂ ਪਿੰਡ 'ਚ ਰੱਖੇ ਆ ਆਪਦੇ? ਅਗਲੇ ਉਹਦੇ ਲੱਤ ਮਾਰਦੇ ਆ, ਲਫੇੜਾ ਮਾਰਦੇ ਆ ਵੀ ਤੂੰ ਪੈਸੇ ਕਿਵੇਂ ਚੱਕੇ। ਜੇ ਤੁਹਾਡੀਆਂ ਲੱਤਾਂ ਨਹੀਂ ਭਾਰ ਚੱਲਦੀਆਂ, ਇਹ ਪ੍ਰੋਗਰਾਮ ਨਾ ਕਰਾਓ। ਮੈਂ ਕੁਛ ਕੁ ਉਹਨਾਂ ਲੋਕਾਂ ਨੂੰ ਲਾਹਨਤ ਪਾ ਰਿਹਾ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਆ, ਜਿਹੜੇ ਜਿਨ੍ਹਾਂ ਨੇ ਇਹ ਕਰਤੂਤ ਕਰੀ ਆ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਗ੍ਰੰਥੀ, ਰਾਗੀ ਅਤੇ ਪ੍ਰਚਾਰਕ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਸਿੰਘ ਦੀਆਂ ਜਾਂ ਜਿਹੜੀਆਂ ਤਮਾਮ ਸਾਰੀਆਂ ਡਿਊਟੀਆਂ ਅਦਾ ਕਰਦੇ ਨੇ, ਤਾਂ ਇਹਨਾਂ ਨੂੰ ਲੈ ਕੇ ਸੁਭਾਵਿਕ ਸਵਾਲ ਨੇ ਕਿ ਆਖਰ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਕਿਉਂ ਘੱਟ ਨੇ। ਪਰ ਦੂਜੇ ਪਾਸੇ ਸਵਾਲ ਇਹ ਵੀ ਹੈ, ਜਦੋਂ ਵੀ ਰਾਗੀ ਢਾਡੀ ਕਿਤੇ ਕੀਰਤਨ ਕਰਨ ਵਾਸਤੇ ਜਾਂਦੇ ਨੇ ਤਾਂ ਉਹ ਜਿਹੜੀ ਸੰਗਤ ਉਹਨਾਂ ਨੂੰ ਕੀਰਤਨ ਭੇਟਾ ਵਜੋਂ ਪੈਸੇ ਸਨਮਾਨ ਵਜੋਂ ਦਿੰਦੀ ਹੈ, ਉਹਨਾਂ ਦੇ ਪੈਸੇ ਕੁਝ ਪ੍ਰਬੰਧਕ ਕਮੇਟੀਆਂ ਦੇ ਵੱਲੋਂ ਅੱਗੋਂ ਚੁੱਕ ਲਏ ਜਾਂਦੇ ਨੇ, ਤਾਂ ਇਸੇ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਵੀ ਉੱਠਦੇ ਰਹਿੰਦੇ ਨੇ। ਮੌਜੂਦਾ ਸਮੇਂ ਦੇ ਵਿੱਚ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਵੀਡੀਓ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਘਵੱਦੀ ਪਿੰਡ ਜੋ ਕਿ ਲੁਧਿਆਣਾ ਦੇ ਨਾਲ ਸੰਬੰਧਿਤ ਹੈ, ਇੱਥੇ ਰਾਗੀ ਸਿੰਘ ਕੀਰਤਨ ਕਰਨ ਵਾਸਤੇ ਆਉਂਦੇ ਨੇ ਤੇ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ ਸਨਮਾਨ ਵਜੋਂ ਭੇਂਟ ਹੋਈ ਮਾਇਆ ਚੱਕ ਲਈ ਜਾਂਦੀ ਹੈ, ਜਿਸ ਦੇ ਰੋਸ ਵਜੋਂ ਰਾਗੀ ਸਿੰਘਾਂ ਦੇ ਵੱਲੋਂ ਵੱਡੇ ਸਵਾਲ ਵੀ ਉਠਾਏ ਜਾਂਦੇ ਨੇ। ਪਰ ਜਦੋਂ ਸਿੱਖ ਇਤਿਹਾਸ ਦਾ ਪਿਛੋਕੜ ਦੇਖਦੇ ਆ ਤਾਂ ਗੁਰੂ ਸਾਹਿਬ ਨੇ ਰਾਗੀ ਢਾਡੀ ਸਿੰਘਾਂ ਨੂੰ ਬਹੁਤ ਵੱਡੇ ਮਾਣ ਸਨਮਾਨ ਬਖਸ਼ੇ ਸਨ। ਸਗੋਂ ਕੀਰਤਨ ਭੇਟਾ ਦੇ ਨਾਲ ਨਾਲ ਉਹਨਾਂ ਨੂੰ ਆਪਣੇ ਕੋਲੋਂ ਵੀ ਮਾਣ ਸਨਮਾਨ ਬਖਸ਼ਿਆ ਕਰਦੇ ਸਨ। ਇਸੇ ਨੂੰ ਲੈ ਕੇ ਮੇਰੇ ਨਾਲ ਬਾਈ ਪਰਮਿੰਦਰ ਸਿੰਘ ਗਿੱਲ ਹੈ, ਉਹਦੇ ਨਾਲ ਗੱਲਬਾਤ ਕਰਾਂਗੇ। ਨੌਜਵਾਨ ਹੋਣ ਦੇ ਨਾਤੇ, ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਣ ਦੇ ਨਾਤੇ ਇਹ ਤਮਾਮ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਬਾਈ ਜੀ? ਸਵਾਗਤ ਹੈ ਸਭ ਤੋਂ ਪਹਿਲਾਂ।
ਬਹੁਤ ਵੱਡੀ ਤਰਾਸਦੀ ਆ ਜਦੋਂ ਅੱਜ ਇਹ ਖਬਰਾਂ ਇਦਾਂ ਦੀਆਂ ਅਸੀਂ ਦੇਖਦੇ ਹਾਂ।
ਹੂੰ
ਬਹੁਤ ਵੱਡੀ ਦੁੱਖ ਵੀ ਹੁੰਦਾ। ਅੱਜ ਕੱਲ ਸਾਡੇ ਕੋਲੇ ਕਿੰਨੇ ਕੁ ਪ੍ਰਚਾਰਕ ਰਹਿ ਗਏ ਆ?
ਹੂੰ
ਲੋਕ ਤਾਂ ਇਹ ਕੰਮ ਛੱਡ ਕੇ ਦੂਏ ਪਾਸੇ ਹੋਈ ਜਾਂਦੇ ਆ ਪਹਿਲਾਂ ਹੀ, ਕਿਉਂਕਿ ਅਸੀਂ ਉਹਨਾਂ ਨੂੰ ਆਹ ਮਾਣ ਤਾਣ ਦਿੰਨੇ ਆ। ਠੀਕ ਆ,
ਹੂੰ
ਪੁਰਾਣੇ ਸਮਿਆਂ ਦੇ ਵਿੱਚ ਜਾਂ ਹੁਣ ਦੇ ਸਮਿਆਂ ਦੇ ਵਿੱਚ ਵੀ ਕਹਿੰਦੇ ਇੱਕ ਘਟਨਾ ਸੀ, ਕਹਿੰਦੇ ਵੀ ਜੇ ਮੰਨ ਲਓ ਸਿੱਖ ਕੌਮ ਨੂੰ ਤੁਸੀਂ ਖਤਮ ਕਰਨਾ ਜਾਂ ਮੰਨ ਲਓ ਇਹਨਾਂ ਦਾ ਮਨੋਬਲ ਡੇਗਣਾ ਜਾਂ ਇਹਨਾਂ ਦੀ ਬੜਕ ਮਾਰਨੀ ਆ, ਤੇ ਤੁਸੀਂ ਉਹ ਕਹਿੰਦੇ ਇਹਨਾਂ ਕੋਲੋਂ ਇਹਨਾਂ ਦੇ ਰਾਗੀ ਢਾਡੀ, ਇਹਨਾਂ ਦੇ ਪ੍ਰਚਾਰਕ ਉਹ ਖਤਮ ਕਰ ਲਓ।
ਹੂੰ ਪ੍ਰਚਾਰਕ, ਹੂੰ
ਉਹ ਖਤਮ ਕਰ ਦਿਓ ਇਹਨਾਂ ਕੋਲੋਂ। ਉਹ ਸਰਕਾਰਾਂ ਦੇ ਕੰਮ ਤਾਂ ਅਸੀਂ ਖੁਦ ਕਰੀ ਜਾਂਦੇ, ਫਿਰ ਅਸੀਂ ਸਰਕਾਰੀ ਦੱਲੇ ਹੋ ਗਏ।
ਹੂੰ
ਇੱਕ ਵੱਦੀ ਵਾਲਿਓ, ਲੁਧਿਆਣੇ ਵਾਲਿਓ, ਜੇ ਤੁਸੀਂ ਉਦਾਂ ਹੀ ਕਹਿ ਦਿੰਦੇ, ਸੰਗਤ ਨੂੰ ਅਪੀਲ ਕਰ ਦਿੰਦੇ ਵੀ ਭਾਈ ਸਾਡੀ ਮਾਲੀ ਹਾਲਤ ਸਹੀ ਨਹੀਂ ਹੈਗੀ, ਵੀ ਅਸੀਂ ਉਹਨਾਂ ਤੁਸੀਂ ਉਹਨਾਂ ਪ੍ਰਚਾਰਕਾਂ ਨੂੰ ਕਹਿ ਦਿੰਦੇ, ਰਾਗੀ ਢਾਡੀਆਂ ਨੂੰ ਕਹਿ ਦਿੰਦੇ, ਮੰਨ ਲਓ ਜਿਹੜੇ ਤੁਹਾਡੇ ਪ੍ਰਚਾਰ ਕਰਨ ਆਏ ਸੀ ਵੀ ਸਾਡੀ ਮਾਲੀ ਹਾਲਤ ਪਿੰਡ ਦੀ ਸਹੀ ਨਹੀਂ ਹੈਗੀ, ਉਹ ਤੁਹਾਡੇ ਪ੍ਰੋਗਰਾਮ ਵੀ ਉਹਨਾਂ ਨੇ ਫ੍ਰੀ ਚਲਾ ਜਾਣਾ ਸੀ, ਤੁਹਾਨੂੰ ਭੇਟਾ ਵੀ ਦੇ ਜਾਂਦੇ ਤੇ ਪੰਜਾਬ ਚੋਂ ਜਾਂ ਵਿਦੇਸ਼ਾਂ ਚੋਂ ਸੰਗਤ ਹੋਰ ਵੀ ਤੁਹਾਡੇ ਪਿੰਡ ਦੀ ਮਦਦ ਕਰ ਦਿੰਦੇ ਜੇ ਤੁਹਾਡੀ ਮਾਲੀ ਹਾਲਤ ਨਹੀਂ ਸਹੀ ਸੀ।
ਹੂੰ ਹੂੰ
ਪਰ ਤੁਸੀਂ ਉਹਨਾਂ ਦੇ ਹੱਥਾਂ 'ਚ ਉਹਨਾਂ ਦਾ ਬਣਦਾ ਹੱਕ ਖੋਹਣ ਵਾਲੀ ਗੱਲ ਕਰੀ, ਕਿਉਂਕਿ ਕਮੇਟੀਆਂ ਨੇ ਗੁਲਕਾਂ ਖੋਹਣੀਆਂ ਹੁੰਦੀਆਂ, ਇਹ ਥੋੜੀ ਆ ਵੀ ਗੁਰੂ ਨੂੰ ਦੇਤੀ ਉਹਨਾਂ ਨੇ,
ਹੂੰ
ਗੁਰੂ ਨੂੰ ਤਾਂ ਨਹੀਂ ਦਿੱਤੀ, ਉਹਨਾਂ ਨੇ ਤਾਂ ਆਪ ਆਪਦੇ ਖਰਚੇ ਪੂਰੇ ਕਰਨੇ। ਮੰਨ ਲਓ ਉਹਨਾਂ ਦਾ ਬਣਦਾ ਹੱਕ ਆ। ਜੇ ਤੁਸੀਂ ਹੁਣ ਕਬੱਡੀ ਵਾਲੇ ਇਹ ਇਹ ਦੱਸ ਦੇਣ ਵੀ ਉਹਨਾਂ ਦੇ ਪਿੰਡ ਦੇ ਵਿੱਚ ਮੰਨ ਲਓ ਕਿਤੇ ਵਿਆਹ ਹੁੰਦਾ, ਜਦੋਂ ਡਾਂਸਰਾਂ ਦੇ ਸਿਰਾਂ ਤੋਂ ਰੁਪਈਏ ਸਿੱਟਦੇ ਆ, ਜਦੋਂ ਡਾਂਸਰਾਂ ਦੇ ਸਿਰਾਂ ਤੋਂ ਰੁਪਈਏ ਸਿੱਟਦੇ, ਰੱਜ ਰੱਜ ਕੇ ਸਿੱਟਦੇ ਹਨਾ, ਉਹ ਕਦੇ ਕਦੇ ਤੁਸੀਂ ਪਿੰਡ 'ਚ ਰੱਖੇ ਆਪਦੇ ਵੀ ਭਾਈ ਤੁਹਾਨੂੰ ਤਾਂ ਬਣਦਾ, ਅਸੀਂ ਮੰਨ ਲਓ ਵੀਹ ਹਜ਼ਾਰ 'ਚ ਕਰਿਆ ਵੀ ਮੰਨ ਲਓ ਸਿਸਟਮ ਤੁਹਾਡਾ ਡੀਜੇ ਸਿਸਟਮ ਜਾਂ ਡਾਂਸਰ ਆ ਵੀ ਵੀਹ ਪੰਜਾਹ ਹਜ਼ਾਰ 'ਚ ਕਰਿਆ, ਭਾਈ ਤੁਹਾਨੂੰ ਉਨੇ ਹੀ ਦੇਣੇ ਆ, ਵੀ ਜਿਹੜੇ ਉੱਤੋਂ ਦੀ ਪੈਸੇ ਸਿੱਟੇ ਆ ਉਹ ਸਾਡੇ ਪਿੰਡ ਦੇ ਆ, ਉਹ ਤੁਸੀਂ ਕਿੰਨੇ ਕੁ ਪਿੰਡ ਦੇ ਵਿੱਚ ਰੱਖੇ ਆ?
ਹੂੰ
ਇੱਕ ਵੀ ਇਹਨਾਂ ਦੇ ਪਿੰਡ ਦਾ ਬੰਦਾ ਕਹਿ ਦੇਵੇ ਵੀ ਪਿੰਡ ਦੇ ਵੀ ਵਿਆਹ ਦੇ ਉੱਤੋਂ ਪੈਸੇ ਜਿਹੜੇ ਸਿੱਟੇ ਗਏ, ਤੁਹਾਡੇ ਪਿੰਡ ਦਾ ਵੀ ਜਵਾਕ ਕੋਈ ਚੱਕਦਾ ਜਾਂ ਕਿਸੇ ਵੀ ਤਰ੍ਹਾਂ ਜਦੋਂ ਡਾਂਸਰਾਂ ਦੇ ਉੱਤੋਂ ਮੰਨ ਲਾ ਕੋਈ ਪੈਸੇ ਸਿੱਟਦਾ, ਆਪਾਂ ਆਮ ਹੀ ਦੇਖਦੇ ਆ, ਜਦੋਂ ਕੋਈ ਬਾਹਰਲਾ ਜਵਾਕ ਕੋਈ ਪੈਸੇ ਚੱਕਣ ਆਉਂਦਾ, ਅਗਲੇ ਉਹਦੇ ਲੱਤ ਮਾਰਦੇ ਆ, ਲਫੇੜਾ ਮਾਰਦੇ ਆ ਵੀ ਤੂੰ ਪੈਸੇ ਕਿਵੇਂ ਚੱਕੇ।
ਦੋ ਹੂੰ ਦੋਨਾਂ ਚੀਜ਼ਾਂ ਦੇ ਵਿੱਚ ਅੰਤਰ ਬਹੁਤ ਵੱਡਾ ਹੈ ਨਾ, ਇੱਕ ਪਾਸੇ ਗੁਰਬਾਣੀ ਦਾ ਕੀਰਤਨ ਕਰਨ ਵਾਲਾ ਤਾਂ ਦੂਜੇ ਪਾਸੇ ਨਚਾਰ ਨੇਗੇ।
ਹਾਂ, ਦੂਜੇ ਪਾਸੇ ਨਚਾਰਾਂ ਉੱਤੋਂ ਤਾਂ ਰੱਜ ਕੇ ਰੁਪਈਏ ਸਿੱਟਣੇ, ਉਹਨਾਂ ਨੂੰ ਦੇਣੇ ਵੀ ਕਈ ਗੁਣਾ। ਤੇ ਜੇ ਪਹਿਲੀ ਗੱਲ ਤਾਂ ਇਹਨਾਂ ਨੂੰ ਭੇਟਾ ਹੀ ਬਹੁਤ ਘੱਟ ਦਿੱਤੀ ਜਾਂਦੀ ਆ, ਪਹਿਲਾਂ ਤਾਂ ਬੜੀ ਘੱਟ ਭੇਟਾ ਤੇ ਇਹਨਾਂ ਨੂੰ ਨਹੀਂ ਜੀ ਇੰਨੇ ਨਹੀਂ ਜੀ ਤੁਸੀਂ ਇੰਨੇ ਲਓ, ਇੰਨੇ ਨਹੀਂ ਜੀ ਤੁਸੀਂ ਇੰਨੇ ਲਓ, ਹਨਾ।
ਹੂੰ
ਨੰਬਰ ਦੋ ਤੇ ਜਿਹੜਾ ਉਹਨਾਂ ਦਾ ਹੱਕ ਬਣਦਾ, ਲੋਕਾਂ ਨੇ ਉਹਨਾਂ ਨੂੰ ਮਾਨ ਸਤਿਕਾਰ ਦਿੱਤਾ ਹੈ, ਤੁਸੀਂ ਉਹਨਾਂ ਤੋਂ ਉਹ ਖੋਹ ਰਹੇ ਹੋ।
ਹੂੰ
ਫਿਰ ਤੁਸੀਂ ਹਾਲੇ ਹੁਣ ਹੋ ਵੀ ਚੁੱਕਿਆ ਹੈ, ਬਹੁਤੇ ਗੁਰਦੁਆਰਿਆਂ ਦੇ ਵਿੱਚ ਲਾਂਗਰੀ ਜਿਹੜੇ ਭਈਏ ਆ ਗਏ ਆ, ਠੀਕ ਆ।
ਹੂੰ
ਹੁਣ ਇਹ ਰਾਗੀ ਢਾਡੀ ਵੀ ਮੁੜ ਕੇ ਭਈਏ ਆਉਣਗੇ, ਤੁਹਾਡੀਆਂ ਧੀਆਂ ਭੈਣਾਂ ਦੇ ਵੀ ਅਗਲਿਆਂ ਨੇ ਅੱਖ ਰੱਖਣੀ ਆ, ਠੀਕ ਆ, ਤੇ ਤੁਹਾਡੀ ਤਸੱਲੀ ਵੀ ਉਹ ਕਰਾਉਣਗੇ, ਤੁਹਾਡੇ ਗਲ ਵੀ ਪੈਣਗੇ, ਫਿਰ ਉਹਨਾਂ ਅੱਗਿਓਂ ਤੁਸੀਂ ਦਸ ਰੁਪਈਏ ਚੱਕ ਕੇ ਵੀ ਦਿਖਾ ਦਿਓ।
ਹੂੰ ਹੂੰ
ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਪੰਥ ਦੇ ਦੋਖੀ ਕਿਉਂ ਬਣਦੇ ਹੋ?
ਬਈ ਸਵਾਲ ਤੇ ਇਹ ਹੈ ਕਿ ਜਿਹੜੇ ਯੋਧਿਆਂ ਦਾ ਜਾਂ ਤੁਸੀਂ ਜਿਹੜਾ ਦਿਨ ਮਨਾ ਰਹੇ ਹੋ ਜਾਂ ਗੁਰਬਾਣੀ ਦਾ ਕੀਰਤਨ ਕਰਵਾ ਰਹੇ ਹੋ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਰਾਗੀ ਹੋਵੇ ਢਾਡੀ ਹੋਵੇ, ਕਿਸੇ ਕੋਲੋਂ ਵੀ ਕੀਰਤਨ ਕਰਵਾਇਆ ਜਾਂਦਾ ਹੈ, ਉੱਥੇ ਤੇ ਸਮਾਗਮਾਂ ਦੇ ਦਰਮਿਆਨ ਇਹ ਜ਼ੋਰ ਹੁੰਦਾ ਕਮੇਟੀਆਂ ਦਾ ਤੇ ਪਿੰਡ ਵਾਲਿਆਂ ਦਾ ਕਿ ਵੱਧ ਤੋਂ ਵੱਧ ਜਿਹੜੇ ਸੋਹਣੇ ਪਕਵਾਨ ਕਿਸ ਤਰ੍ਹਾਂ ਬਣਾਏ ਜਾ ਸਕਣ।
ਹਾਂ,
ਪਰ ਜਦੋਂ ਕੋਈ ਰਾਗੀ ਢਾਡੀ ਭੇਟਾ ਮੰਗਦਾ ਹੈ ਜਾਂ ਕੀਰਤਨ ਭੇਟਾ ਦੀ ਗੱਲ ਆਉਂਦੀ ਹੈ, ਫਿਰ ਉਸ ਵਕਤ ਇਹੋ ਜਿਹਾ ਵਿਵਹਾਰ ਕਿਉਂ?
ਮਾਪੇ ਮਰ ਜਾਂਦੇ ਉਦੋਂ, ਮਾਪੇ ਮਰ ਜਾਂਦੇ ਉਦੋਂ ਇਹਨਾਂ ਦੇ।
ਹੂੰ
ਹੁਣ ਤਾਂ ਇਹ ਦੇਖ ਲਓ ਵੀ ਜਦੋਂ ਇੱਕ ਇਹ ਵੀ ਬੜੀ ਵੱਡੀ ਤਰਾਸਦੀ ਆ, ਜਦੋਂ ਤਾਂ ਪਿੰਡ ਦੇ ਵਿੱਚ ਜਦੋਂ ਲਾੜੇ ਨੂੰ ਲੈ ਕੇ ਜਾਣਾ ਜਾਂ ਮੰਨ ਲਓ ਕਿਤੇ ਤੁਸੀਂ ਉਹ ਲੈ ਕੇ ਜਾਣਾ, ਉਹਦੇ ਉਹਦੇ ਪਿੱਛੇ ਸਾਰਾ ਟੱਬਰ ਤੁਰ ਪੈਂਦਾ।
ਹੂੰ
ਜਦੋਂ ਗੁਰੂ ਮਹਾਰਾਜ ਦੀ ਸਵਾਰੀ ਛੱਡਣ ਜਾਣੀ ਆ ਗੁਰਦੁਆਰੇ, ਉਹਨਾਂ ਮਗਰ ਪੰਜ ਬੰਦੇ ਨਹੀਂ ਤੁਰਦੇ।
ਹੂੰ
ਵੀਡੀਓ ਹੁਣ ਅਸੀਂ ਦੇਖਦੇ ਹੁੰਨੇ ਆ, ਗ੍ਰੰਥੀ ਸਿੰਘ ਨਾਲੇ ਸਵਾਰੀ ਲਈ ਜਾਂਦਾ, ਨਾਲੇ ਚੌਰ ਸਾਹਿਬ ਆਪ ਕਰਦਾ ਜਾਂਦਾ ਉੱਪਰ ਦੀ। ਤੁਸੀਂ ਕਿੱਡੀ ਤਰਾਸਦੀ ਯਾਰ, ਮੈਂ ਕਹਿੰਦਾ ਇਹ ਘਵੱਦੀ ਵਾਲਿਆਂ ਨੇ ਆਪਦੇ ਮੱਥੇ ਤੇ ਕਲੰਕ ਲਵਾਇਆ ਬੜਾ ਗੰਦਾ।
ਹੂੰ
ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਜਾ ਵੜੋ, ਗੁਰੂ ਪਾਤਸ਼ਾਹੀਆਂ ਨੇ ਵੀ ਉਹਨਾਂ ਨੂੰ ਨਵਾਜਿਆ, ਆਪਦੇ ਕੋਲੋਂ ਮੋਹਰਾਂ ਦੇ ਕੇ, ਆਪਦੇ ਕੋਲੋਂ ਮਾਇਆ ਦੇ ਕੇ ਨਵਾਜਿਆ ਵੀ ਇਹ ਬਹੁਤ ਵੱਡੀ ਸੇਵਾ ਹੁੰਦੀ ਹੈ ਇੱਕ ਪ੍ਰਚਾਰਕ ਦੀ ਜਿਹੜੀ ਹੁੰਦੀ ਆ।
ਹੂੰ ਹੂੰ
ਕਿਹੜੇ ਪਾਤਸ਼ਾਹੀ ਜੀ ਸੀਗੇ ਉਹ?
ਪੰਜਵੇਂ ਪਾਤਸ਼ਾਹ ਦੀ ਗੱਲ ਆਉਂਦੀ, ਛੇਵੇਂ ਪਾਤਸ਼ਾਹ ਦੀ ਗੱਲ ਆਉਂਦੀ ਹੈ, ਦਸਵੇਂ ਪਾਤਸ਼ਾਹ ਦੀ ਗੱਲ ਆਉਂਦੀ ਹੈ, ਬਹੁਤ ਸਾਰੇ ਤੱਥ ਨੇ।
ਪੰਜਵੇਂ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਜੀ। ਹਾਂ, ਤੇ ਇਹ ਚੀਜ਼ਾਂ ਬਹੁਤ ਘਿਨਾਉਣੀਆਂ। ਕਵੱਦੀ ਵਾਲਿਆਂ ਨੇ ਆਪਦੇ ਮੱਥੇ ਤੇ ਕਲੰਕ ਲਿਆ। ਜੇ ਤੁਹਾਡੀਆਂ ਲੱਤਾਂ ਨਹੀਂ ਭਾਰ ਚੱਲਦੀਆਂ, ਇਹ ਪ੍ਰੋਗਰਾਮ ਨਾ ਕਰਾਓ, ਨਾ ਪ੍ਰੋਗਰਾਮ ਕਰਾਓ।
ਹੂੰ
ਤੁਹਾਡੀ ਮਾਲੀ ਹਾਲਤ ਨਹੀਂ ਸਹੀ ਹੈਗੀ, ਤੁਸੀਂ ਅਪੀਲ ਕਰ ਦਿਓ ਵੀ ਅਸੀਂ ਘਵੱਦੀ ਪਿੰਡ ਤੋਂ ਆ ਭਾਈ, ਸਾਡੇ ਕੋਲੋਂ ਪ੍ਰੋਗਰਾਮ ਨਹੀਂ ਕਰਾਇਆ ਜਾਂਦਾ, ਦੂਏ ਪਿੰਡ ਆ ਕੇ ਕਰਾ ਦਿੰਦੇ ਤੁਹਾਡੇ, ਉਹ ਫ੍ਰੀ ਸੇਵਾ ਕਰ ਦਿੰਦੇ।
ਬਾਈ ਉਹਦੇ ਵਿੱਚ ਪਿੰਡ ਪਿੰਡ ਵਾਲਿਆਂ ਦਾ ਰੋਲ ਕੀ ਅਸਲ ਦੇ ਵਿੱਚ ਕੰਮ ਤੇ ਜਿਹੜਾ ਮਾੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ?
ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਿਆ, ਕਮੇਟੀ ਪਿੰਡ ਦੀ ਆ, ਤੇ ਪਿੰਡ ਦੇ ਕਿਉਂ ਨਹੀਂ ਜੁੱਤੀਆਂ ਫੇਰਦੇ ਉਸ ਕਮੇਟੀ ਦੇ?
ਹੂੰ
ਪਿੰਡ ਦੇ ਕਿਉਂ ਨਹੀਂ ਪੁੱਛਦੇ? ਬਰੋਬਰ ਜ਼ਿੰਮੇਵਾਰ ਪਿੰਡ ਆ ਸਾਰਾ।
ਹੂੰ
ਜਦੋਂ ਕਮੇਟੀ ਕਰੂਗੀ ਨਾ ਤਾਂ ਪਿੰਡ ਦਾ, ਕਮੇਟੀ ਤਾਂ ਪਿੰਡ ਦੀ ਕੋਈ ਜਾਣਾ, ਕੋਈ ਹੋਰ ਦੂਏ ਦੇਸ਼ ਦੀ ਤਾਂ ਹੈ ਨਹੀਂ, ਕੋਈ ਪਾਕਿਸਤਾਨ ਚੀਨ ਦੀ ਤਾਂ ਆ ਕੇ ਨਹੀਂ ਇੱਥੇ ਲੱਗੀ, ਉਹ ਚ ਬੰਦੇ ਤਾਂ ਪਿੰਡ ਦੇ ਹੀ ਹੋਣੇ ਆ। ਸਾਰਾ ਪਿੰਡ ਨਹੀਂ ਮਾੜਾ ਹੁੰਦਾ, ਠੀਕ ਆ। ਮੈਂ ਕੁਛ ਕੁ ਉਹਨਾਂ ਲੋਕਾਂ ਨੂੰ ਲਾਹਨਤ ਪਾ ਰਿਹਾ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਆ, ਜਿਹੜੇ ਜਿਨ੍ਹਾਂ ਨੇ ਇਹ ਕਰਤੂਤ ਕਰੀ ਆ। ਘਵੱਦੀ ਪਿੰਡ ਦੇ ਇੱਕ ਉਹ ਵੀ ਯੋਧਾ ਹੋਇਆ ਗੁਰਪ੍ਰੀਤ ਸਿੰਘ, ਜਿਹਨੇ ਬੇਅਦਬੀ ਦੇ ਮਸਲੇ ਦੇ ਵਿੱਚ ਉਹ ਜਨਾਨੀ ਜਿਹੜੀ ਜੇਲ੍ਹ 'ਚ ਗਈ ਸੀ ਉਹਦਾ ਸੋਧਾ ਲਾਇਆ, ਉਹਦਾ ਕਤਲ ਕੀਤਾ, ਤੇ ਉਹ ਹੁਣ ਕੁਛ ਕੁ ਦਿਨ ਹੋ ਗਏ ਜਿਹੜਾ ਉਹ ਯੋਧਾ ਬਾਹਰ ਵੀ ਆਇਆ ਵਾ। ਤੇ ਇਸ ਕਰਕੇ ਸਾਰੇ ਪਿੰਡ ਦਾ ਉਹ ਉਸ ਪਿੰਡ ਦੇ ਵਿੱਚੋਂ ਜੇ ਕੋਈ ਯੋਧਾ ਹੋਇਆ, ਉਹਨੇ ਆਪਦੇ ਪਿੰਡ ਦਾ ਨਾਂ ਕਰਿਆ। ਤੇ ਕੁਛ ਕੁ ਇਹੋ ਜਿਹੇ ਕਮੇਟੀ ਵਾਲੇ ਕੜਾਮ ਚੌਧਰੀ ਵੀ ਆ ਜਿਨ੍ਹਾਂ ਨੇ ਉਹਦੀ ਕੁਰਬਾਨੀ ਨੂੰ ਵੀ ਇੱਕ ਹਿਸਾਬ ਦਾ ਰੋਲ ਕੇ ਰੱਖਤਾ, ਆਪਦੇ ਪਿੰਡ ਦਾ ਜਿਹੜਾ ਨਾਂ ਆ ਉਹ ਇਹੋ ਜਿਹੇ ਆ, ਮੰਨ ਲਓ ਇਹਨਾਂ ਨੇ ਬਦਨਾਮ ਕਰ ਲਿਆ ਇਸ ਕਰਤੂਤ ਕਰਕੇ।
ਜਿਸ ਤਰ੍ਹਾਂ ਦਾ ਵਿਵਹਾਰ ਹੋਊ, ਲੱਗਦਾ ਨਹੀਂ ਕਿ ਭਵਿੱਖ ਦੇ ਵਿੱਚ ਗ੍ਰੰਥੀ ਰਾਗੀ ਪ੍ਰਚਾਰਕ ਬਣ ਤੋਂ ਕਿਤੇ ਨਾ ਕਿਤੇ ਜਿਹੜੇ ਆਉਣ ਵਾਲੀ ਨਿਊ ਜਨਰੇਸ਼ਨ ਹੈ ਗੁਰੇਜ਼ ਕਰਦੀ ਹੈ ਫਿਰ ਉਹ?
ਬਾਈ ਜੀ ਮੈਂ ਨਾ ਇੱਕ ਵੀਡੀਓ ਦੇਖੀ, ਮੈਂ ਸ਼ਾਇਦ ਉਹ ਤੁਸੀਂ ਸ਼ਾਰਟ ਚਲਾ ਵੀ ਦਿਓ, ਮੈਂ ਤੁਹਾਨੂੰ ਲੱਭ ਕੇ ਦੇ ਦੂੰਗਾ। ਇੱਕ ਪ੍ਰਚਾਰਕ ਸੀ, ਬਹੁਤ ਵਧੀਆ ਉਹਦੀ ਬਾਜ ਵੀ ਸੀ, ਮੁੰਡਾ ਪ੍ਰਚਾਰਕ ਸੀਗਾ।
ਹੂੰ
ਉਸ ਤੋਂ ਬਾਅਦ ਉਹਨੇ ਆਪਦਾ ਡੀਜੇ ਸਿਸਟਮ ਲਾ ਲਿਆ ਤੇ ਡਾਂਸਰਾਂ ਦੇ ਨਾਲ ਉਹ ਕੰਮ ਕਰਨ ਲੱਗ ਗਿਆ, ਉਹਦੇ ਵਿਆਹਾਂ ਤੇ ਪ੍ਰੋਗਰਾਮ ਲਾਉਣ ਲੱਗ ਗਿਆ। ਉਹਦੀ ਇੱਕ ਸਿੰਘ ਨੇ ਇੰਟਰਵਿਊ ਵੀ ਕਰੀ, ਉਹਨੂੰ ਪੁੱਛਿਆ ਵੀ ਬਾਈ ਤੂੰ ਕਿੰਨਾ ਵਧੀਆ ਪ੍ਰਚਾਰਕ ਸੀ ਯਾਰ, ਤੂੰ ਢਾਡੀ ਸੀ, ਤੇ ਹੁਣ ਤੂੰ ਇਹ ਕਿਹੜੇ ਹਨਾ ਕੰਮੀ ਪਿਆ ਹੋਇਆ ਵਾਂ, ਵੀ ਹੁਣ ਤੂੰ ਦਾਰੂਆਂ ਵਾਲਿਆਂ ਦੇ ਰੋਹਬ ਸੁਣਦਾ, ਮੰਨ ਲਾ ਵੀ ਉੱਥੇ ਤੇਰਾ ਉਹ ਮਾਨ ਸਤਿਕਾਰ ਸੀ।
ਹੂੰ
ਉਹ ਬੰਦੇ ਦੀਆਂ ਅੱਖਾਂ 'ਚ ਪਾਣੀ ਆ ਗਿਆ।
ਕਹਿੰਦਾ ਭਾਜੀ ਮੈਂ ਗ੍ਰਸਤੀ ਜੀਵਨ ਵਾਲਾ, ਮੇਰੇ ਬੱਚੇ ਆ ਛੋਟੇ ਛੋਟੇ। ਪਹਿਲੀ ਗੱਲ ਤਾਂ ਜਦੋਂ ਸਾਨੂੰ ਕਿਸੇ ਨੇ ਪ੍ਰੋਗਰਾਮ ਤੇ ਸੱਦਣਾ, ਇੰਨੇ ਨਹੀਂ ਜੀ ਅਸੀਂ ਇੰਨੇ ਨਹੀਂ ਇੰਨੇ ਦੇਣੇ, ਅਸੀਂ ਇੰਨੇ ਨਹੀਂ ਇੰਨੇ ਦੇਣੇ, ਠੀਕ ਆ। ਉੱਤੇ ਕਿੰਤੂ ਪਰੰਤੂ ਫਿਰ ਇਹੋ ਜਿਹੇ ਕੜਾਮ ਚੌਧਰੀ ਜਿਹੜੇ ਮੂਹਰੋਂ ਪੈਸੇ ਚੱਕਣ ਵਾਲੇ ਵੀ ਹੋ ਜਾਂਦੇ, ਜਿਹੜੇ ਬਾਅਦ ਚੋਂ ਕਹਿੰਦੇ ਆ ਨਹੀਂ ਇਹ ਪੈਸੇ ਹੋਏ ਇਹ ਤਾਂ ਸਾਡੇ ਆ, ਠੀਕ ਆ, ਤੁਹਾਡੇ ਨਹੀਂ।
ਹੂੰ
ਉਹ ਕਹਿੰਦਾ ਭਾਈ ਜੀ ਸਾਡਾ ਗੁਜ਼ਾਰਾ ਕਿੱਦਾਂ? ਤੇ ਕਹਿੰਦਾ ਵੀ ਉਹ ਉਹਦੇ ਇੱਕ ਘਟਨਾ ਆਈ ਜਦੋਂ ਉਹਨੇ ਦੇਖਿਆ ਵੀ ਉਹਦਾ ਕੋਈ ਯਾਰ ਮਿੱਤਰ ਗਾਂਹ ਕੋਈ ਕੰਮ ਕਰਦਾ ਸੀ ਡੀਜੇ ਦਾ, ਇਹ ਗਾਂਹ ਦੂਆ ਕੰਮ ਕਰਦਾ ਸੀ। ਜਦੋਂ ਉਹਨੇ ਦੇਖਣਾ ਵੀ ਸਾਨੂੰ ਤਾਂ ਅਗਲੇ ਨੇ ਪੰਜ ਸੱਤ ਹਜ਼ਾਰ ਰੁਪਈਆ ਦੇਣੇ ਨੂੰ ਵੀ ਪਿੱਟਣਾ ਹੈ, ਤੇ ਅਗਲੇ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਚ ਘੱਟ ਤੋਂ ਘੱਟ ਪ੍ਰੋਗਰਾਮ ਡੀਜੇ ਦਾ ਕਰਦੇ ਆ, ਚਾਰ ਕੁੜੀਆਂ ਲੈ ਜਾਂਦੇ ਆ, ਸਿਸਟਮ ਲਾਇਆ ਹੁੰਦਾ ਉਹਨਾਂ ਦਾ, ਉਹ ਦਸ ਮੁੰਡੇ ਉਹਨਾਂ ਕੋਲ ਪੈਸੇ ਚੱਕਣ ਵਾਲੇ ਰੱਖੇ ਹੁੰਦੇ ਆ। ਤੇ ਫਿਰ ਉਹ ਕਹਿੰਦਾ ਭਾਜੀ ਜੇ ਤੀਹ ਪੈਂਤੀ ਹਜ਼ਾਰ ਚ ਸਾਡਾ ਡੀਜੇ ਸਿਸਟਮ ਕਰਦੇ ਆ ਤੇ ਪੰਜਾਹ ਹਜ਼ਾਰ ਤੋਂ ਸਾਨੂੰ ਉੱਤੋਂ ਬਣ ਜਾਂਦਾ ਕਈਆਂ ਵਿਆਹਾਂ 'ਚ, ਵੀ ਉਦੋਂ ਦੁੱਗਣੇ ਤਾਂ ਸਾਨੂੰ ਉੱਤੋਂ ਬਣ ਜਾਂਦੇ ਆ।
ਹੂੰ
ਤੇ ਫਿਰ ਕਿਹੜਾ ਪ੍ਰਚਾਰਕ ਬਣੂ ਤੁਸੀਂ ਮੈਨੂੰ ਆਪ ਦੱਸ ਦਿਓ।
ਗੁਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਕੋਲੇ ਬਹਾਨਾ ਇਹ ਹੁੰਦਾ ਕਿ ਜਿਹੜਾ ਕੀਰਤਨ ਭੇਟਾ ਹੋਊਗੀ ਜਾਂ ਜਿਹੜੀ ਸਟੇਜ ਕਹਿ ਲਓ ਸਾਫ਼ ਸ਼ਬਦਾਂ ਦੇ ਵਿੱਚ, ਉਹ ਗੁਰੂ ਘਰ ਦੀ ਹੋਊਗੀ।
ਹਾਂ,
ਲੱਗਦਾ ਕਿ ਗੁਰੂ ਸਾਹਿਬ ਇਹ ਇਹ ਜਿਹੜੇ ਅਜਿਹੀ ਮਾਇਆ ਹੈ ਜਾਂ ਜਿਹੜੀ ਕੀਰਤਨ ਰਾਗੀ ਸਿੰਘਾਂ ਦੀ ਜਾਂ ਢਾਡੀਆਂ ਦੀ ਭੇਟਾ ਹੁੰਦੀ, ਗੁਰੂ ਸਾਹਿਬ ਇਹਦੇ ਨਾਲ ਖੁਸ਼ ਹੋ ਜਾਣਗੇ?
ਗੁਰੂ ਸਾਹਿਬ ਕਿੱਦਾਂ ਖੁਸ਼? ਤੁਸੀਂ ਦੇਖੋ ਜੇ ਉਹਨਾਂ ਨੇ ਇਤਰਾਜ਼ ਜਤਾਇਆ ਵੀ ਸਾਡਾ ਹੱਕ ਬਣਦਾ ਸੀ ਵੀ ਤੁਸੀਂ ਕੀ ਕਰ ਰਹੇ ਹੋ ਨਾ ਜਾਂ ਕੁਛ, ਉਹਨਾਂ ਨੂੰ ਧੱਕੇ ਮਾਰੇ ਗਏ ਉੱਥੇ।
ਹੂੰ
ਉੱਥੇ ਸਾਰੇ ਪਿੰਡ ਨੂੰ ਸਮਾਂ ਦੀ ਕਮੇਟੀ ਦਾ ਵਿਰੋਧ ਕਰਨਾ ਚਾਹੀਦਾ ਸੀ ਵੀ ਤੁਹਾਡੇ ਲਈ ਇਹ ਗੱਲ ਸਹੀ ਨਹੀਂ ਹੈਗੀ, ਤੁਸੀਂ ਇਹ ਗਲਤ ਕੰਮ ਕਰ ਰਹੇ ਹੋ। ਨਹੀਂ, ਇਹ ਗੁਰੂ ਮਹਾਰਾਜ ਦੇ ਇੱਕ ਸੇਵਾਦਾਰ ਆ, ਬਹੁਤ ਵੱਡੇ ਸੇਵਾ ਨਿਭਾਈ ਆ ਉਹਨੇ, ਕੀ ਕਰਿਆ ਹਨਾ ਵੀ ਤੁਸੀਂ ਉਹਨਾਂ ਨੂੰ ਫਿਰ ਧੱਕੇ ਮਾਰ ਕੇ ਆਪਦਾ ਜਲੂਸ ਕੱਢ ਰਹੇ ਹੋ।
ਹੂੰ
ਮੈਨੂੰ ਪਤਾ ਵੀ ਮੇਰੀ ਵੀਡੀਓ ਦੇਖ ਕੇ ਮੈਨੂੰ ਵੀ ਕਈਆਂ ਨੇ ਥੱਲੇ ਜਾਂ ਉਸ ਪਿੰਡ ਵਾਲਿਆਂ ਨੇ ਥੱਲੇ ਕਿੰਤੂ ਪਰੰਤੂ ਕਰਨੀ ਜਾਂ ਗਾਲਾਂ ਕੱਢਣਗੇ ਵੀ ਇਹਦੀ ਦਾੜੀ ਕੱਟੀ ਆ ਜਾਂ ਫਲਾਨਾ ਕੱਟੀ ਆ ਜਾਂ ਉਹ ਕੱਟਿਆ। ਠੀਕ ਆ, ਅਸੀਂ ਮੰਨਦੇ ਸਾਡੀ ਗਲਤੀ ਆ, ਠੀਕ ਆ, ਸਾਡੀ ਗਲਤੀ ਆ, ਚਲੋ ਮੰਨ ਲਓ ਅਸੀਂ ਬੈਠੇ, ਪਰ ਅਸੀਂ ਇਹੋ ਜਿਹੀਆਂ ਕਰਤੂਤਾਂ ਤਾਂ ਨਹੀਂ ਕਰੀਆਂ ਜੋ ਕੁਛ ਇਹ ਪੰਥ ਦੇ ਨਾਲ ਕਰ ਰਹੇ ਆ।
ਹੂੰ
ਐਡੇ ਐਡੇ ਦਾੜੇ ਰੱਖ ਕੇ ਕਿਰਪਾਨਾਂ ਪਾ ਕੇ ਗਲਤ ਕੰਮ ਕਰ ਰਹੇ ਆ,
ਆ ਵੀ ਰਾਗੀ ਸਿੰਘਾਂ ਨੂੰ ਇਸ ਤਰੀਕੇ ਦੇ ਨਾਲ ਧੱਕੇ ਮਾਰਨੇ ਗੁਰੂ ਘਰ ਦੇ ਵਿੱਚੋਂ।
ਹੈ ਉਹਨਾਂ ਨਾਲ ਇਸ ਤਰੀਕੇ ਨਾਲ ਧੱਕਾ ਕਰਨਾ ਉਹਨਾਂ ਨਾਲ, ਯਾਰ ਆਪਾਂ ਤਾਂ ਸਹੀ ਸਮਝਦੇ ਨਹੀਂ, ਉਹਨਾਂ ਨੂੰ ਜਵਾਬ ਤਾਂ ਦੇਣਾ ਹੀ ਪੈਣਾ। ਅਸੀਂ ਜੇ ਅੱਜ ਜੇ ਗ੍ਰੰਥੀ ਸਿੰਘ ਆ ਨਾ, ਅੱਜ ਦੇ ਸਮੇਂ 'ਚ ਤੁਸੀਂ ਦੇਖ ਲਓ, ਪਹਿਲਾਂ ਗ੍ਰੰਥੀ ਸਿੰਘ ਦਾ ਨਿਆਣੇ ਗ੍ਰੰਥੀ ਸਿੰਘ ਉਹ ਗ੍ਰੰਥੀ ਸਿੰਘ ਬਣਾਉਂਦਾ ਸੀ, ਕੋਈ ਢਾਡੀ ਢਾਡੀ ਬਣਾਉਂਦਾ ਸੀ, ਪਰ ਅੱਜ ਕੱਲ੍ਹ ਨਹੀਂ ਆਪਦੇ ਬੱਚੇ ਗਾਂਹ ਅਗਲੇ ਬਣਾਉਂਦੇ।
ਹੂੰ
ਗ੍ਰੰਥੀ ਕੋਈ ਹੋਊਗਾ ਜਿਹੜਾ ਆਪਦਾ ਬੱਚਾ ਗਾਂਹ ਗ੍ਰੰਥੀ ਬਣਾਊਗਾ, ਨਹੀਂ ਉਹ ਕੰਮ ਲਾਊ ਕੋਈ ਜਾਂ ਬਾਹਰ ਭੇਜੂਗਾ।
ਹੂੰ
ਕਿਉਂ? ਆਹ ਕਰਤੂਤਾਂ ਕਰਕੇ, ਇਹਨਾਂ ਕਰਤੂਤਾਂ ਕਰਕੇ।
ਹੂੰ
ਜੇ ਅਸੀਂ ਗ੍ਰੰਥੀ ਸਿੰਘਾਂ ਦੀ ਬਾਂਹ ਫੜੀਏ, ਰਾਗੀਆਂ ਢਾਡੀਆਂ ਦੀ ਬਾਂਹ ਫੜੀਏ, ਠੀਕ ਆ, ਉਹ ਤੁਹਾਡੇ ਤੁਹਾਡੇ ਬੱਚੇ ਬੱਚਿਆਂ ਦਾ ਸੁਧਾਰ ਹੀ ਹੋਣਾ।
ਬੱਚਿਆਂ ਦਾ ਸੁਧਾਰ ਹੀ ਹੋਊਗਾ ਅੱਗੇ।
ਰੋਲ ਮਾਡਲ ਮੰਨੇ ਜਾਂਦੇ ਆ,
ਰੋਲ ਮਾਡਲ ਮੰਨਣਗੇ, ਉਹਨਾਂ 'ਚ ਜੋਸ਼ ਆਊਗਾ, ਕੋਈ ਮਾੜੀ ਕੰਨੀ ਖਬਰ ਪਊਗੀ। ਤੇ ਜੇ ਤੁਸੀਂ ਆਪਦੇ ਢਾਡੀ ਰਾਗੀ ਨਾ ਰੱਖੇ, ਜੇ ਤੁਸੀਂ ਆਪਦੇ ਗ੍ਰੰਥੀ ਨਾ ਰੱਖੇ, ਤੇ ਤੁਹਾਡੇ ਪੱਲੇ ਕੀ ਰਹਿ ਜਾਣਾ?
ਹੂੰ
ਫਿਰ ਗਾਣੇ ਸੁਣਾਈ ਜਾਇਓ। ਫਿਰ ਉਹੀ ਹੁੰਦਾ ਨਾ, ਜਦੋਂ ਅੱਜ ਅੱਜ ਮੰਨ ਲਓ ਹੁਣ ਘਰੇ ਕੋਈ ਨਿਆਣੀ ਹੁੰਦੀ ਐ ਐਡੀ ਕੁ ਕੁੜੀ ਤੇ ਕੋਈ ਰਿਸ਼ਤੇਦਾਰ ਆ ਜਾਂਦਾ, ਲੈ ਵੀ ਆਪਦੇ ਮਾਮੇ ਨੂੰ ਨੱਚ ਕੇ ਦਿਖਾ ਪੁੱਤ, ਫਿਰ ਨਚਾਈ ਜਾਇਓ, ਡਾਂਸਰ ਬਣਾ ਲਿਓ ਧੀਆਂ ਪੁੱਤਾਂ ਨੂੰ ਆਪਦਿਆਂ ਨੂੰ।
ਹੂੰ
ਹੈਂ, ਜੇ ਕੋਈ ਉਹਨਾਂ ਦੇ ਕੰਨੀ ਗੱਲ ਪਊਗੀ ਤਾਂ ਉਹ ਉਹੋ ਜਿਹੇ ਬਣਨਗੇ। ਜਦੋਂ ਤੁਸੀਂ ਰਾਗੀ ਢਾਡੀ ਰੱਖਣੇ ਹੀ ਨਹੀਂ ਆਪਦੇ, ਉਹਨਾਂ ਤੇ ਧਿਆਨ ਹੀ ਨਹੀਂ ਦੇਣਾ ਤੁਸੀਂ ਯਾਰ। ਹੈਂ, ਕਮੇਟੀਆਂ ਤਾਂ ਹੋਰ ਹੀ ਪੁੱਠੇ ਰਾਹ ਤੁਰ ਪਈਆਂ, ਬਹੁਤ ਗਲ ਪੈਣ ਲੱਗ ਗਏ, ਇਹ ਚੀਜ਼ਾਂ ਇਹੀ ਆਮ ਹੋ ਚੱਲੀਆਂ ਹੁਣ ਤਾਂ।
ਹੂੰ
ਉਹਨਾਂ ਨੂੰ ਬਣਦਾ ਮਿਹਨਤਾਨਾ ਨਾ ਦੇਣਾ, ਉਹਨਾਂ ਦੇ ਅੱਗੋਂ ਪੈਸੇ ਚੁੱਕ ਲੈਣੇ, ਉਹਨਾਂ ਦਾ ਸਨਮਾਨ ਨਾ ਕਰਨਾ, ਇਹ ਬਹੁਤ ਵੱਡੀ ਤਰਾਸਦੀ ਹੈ।
ਬਿਲਕੁਲ। ਮੈਸੇਜ ਕੀ ਹੈ ਨਵੀਂ ਪੀੜ੍ਹੀ ਵਾਸਤੇ ਜਾਂ ਉਹਨਾਂ ਗੁਰਦੁਆਰਾ ਕਮੇਟੀਆਂ ਵਾਸਤੇ ਜਿਹੜੀਆਂ ਨਿਜ਼ਾਮ ਸਾਂਭਣ ਵਾਸਤੇ ਬੈਠੀਆਂ ਹੋਈਆਂ ਨੇ ਜਾਂ ਜਿਹੜੀਆਂ ਸਾਂਭ ਰਹੀਆਂ ਨੇ?
ਮੈਸੇਜ ਇਹੀ ਆ ਵੀ ਜੇ ਤਾਂ ਆਪਾਂ ਕਰਨੀ ਆ ਸੱਚੇ ਦਿਲੋਂ ਸੇਵਾ, ਜੇ ਅਸੀਂ, ਪਰ ਅੱਜ ਕੱਲ੍ਹ ਬਹੁਤੀਆਂ ਕਮੇਟੀਆਂ ਤਾਂ ਬਣੀਆਂ ਹੀ ਰੁਪਈਏ ਖਾਣ ਨੂੰ ਆ।
ਹੂੰ ਹੂੰ
ਜਿਵੇਂ ਉਹ ਇੱਕ ਕੜਾਮ ਚੌਧਰੀ ਉੱਥੇ ਸ਼ਹੀਦਾਂ ਦਾ ਸਮਾਗਮ ਹੋਵੇ ਤਾਂ ਉੱਥੇ ਕਵੇ ਸੰਤਾਂ ਦੀ ਫੋਟੋ ਨਹੀਂ ਲਾਉਣੀ। ਉਹ ਵੀ ਸੀ ਨਾ, ਉਹ ਫੌਜੀ ਜਿਹਾ ਇੱਕ ਆਇਆ ਉੱਥੇ ਪਾਉ ਵੰਡੇ, ਠੀਕ ਆ, ਉਹਨੇ ਵੀ ਜੁੱਤੀਆਂ ਵਾਲੇ ਕੰਮ ਕਰੇ, ਉਹ ਵੀ ਕਮੇਟੀ ਹਰਾਮ ਦੀ ਨਿਕਲੀ
ਹੂੰ ਪਊ ਸਾਹਿਬ। ਹੂੰ ਹੂੰ
ਹਨਾ। ਮੁੜ ਕੇ ਲੋਕਾਂ ਨੇ ਵਿਰੋਧ ਕਰਿਆ ਤੇ ਉੱਥੇ ਪੇਂਟਿੰਗਾਂ ਵੀ ਬਣ ਗਈਆਂ।
ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਕੁਝ ਹੋਇਆ, ਬਹੁਤ ਗੁਰੂ ਘਰ ਨੇ ਇਸ ਤਰ੍ਹਾਂ ਦੇ।
ਇੱਥੇ ਬਹੁਤ ਕੁਛ ਹੋਈ ਜਾਂਦਾ।
ਹੂੰ
ਇੱਥੇ ਹੁਣ ਭਈਏ ਲਾਂਗਰੀ ਬਣੀ ਜਾਂਦੇ ਆ, ਭਈਏ ਪ੍ਰਬੰਧਕ ਸਾਂਭੀ ਜਾਂਦੇ ਆ, ਭਈਏ ਗ੍ਰੰਥੀ ਬਣੀ ਜਾਂਦੇ ਆ, ਸਾਰਾ ਕੁਛ ਮੁੜ ਕੇ ਭਈਆਂ ਨੇ ਸਾਂਭਣਾ, ਤੁਸੀਂ ਆਪਦੇ ਦੂਰ ਕਰ ਲਿਓ, ਠੀਕ ਆ।
ਹੂੰ
ਤੇ ਮੁੜ ਕੇ ਦੇਖਦੇ ਆ ਵੀ ਤੁਹਾਡੇ ਕਿੱਦਾਂ ਮੁੜ ਕੇ ਉਹ ਨਿਗਾਹ ਰੱਖਦੇ ਤੁਹਾਡੀਆਂ ਧੀਆਂ ਭੈਣਾਂ ਤੇ ਤੇ ਤੁਹਾਡੇ ਪਰਿਵਾਰਾਂ ਤੇ।
ਬਿਲਕੁਲ, ਬਹੁਤ ਸਾਰੇ ਵੱਡੇ ਸਵਾਲ ਨੇ ਔਰ ਮੌਜੂਦਾ ਸਮੇਂ ਦੇ ਵਿੱਚ ਜੇ ਰਾਗੀ ਢਾਡੀ ਪ੍ਰਚਾਰਕ ਕੌਮ ਦੇ ਵੱਲੋਂ ਜਾਂ ਸੰਗਤ ਵੱਲੋਂ ਨਹੀਂ ਸਾਂਭੇ ਜਾਣਗੇ, ਜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵੱਲੋਂ ਕੁਝ ਪੈਸਿਆਂ ਦੀ ਖਾਤਰ ਰਾਗੀ ਢਾਡੀਆਂ ਨੂੰ ਜ਼ਲੀਲ ਕੀਤਾ ਜਾਵੇਗਾ, ਫਿਰ ਭਵਿੱਖ ਦੇ ਵਿੱਚ ਤਗਾਜ਼ਾ ਲਗਾ ਕੇ ਦੇਖਣਾ ਕਿ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਖੌਤੀ ਰੂਪ ਧਾਰ ਕੇ ਵਿਰੋਧੀਆਂ ਵਾਲਾ ਕੰਮ ਕਰਦੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਕਿਸੇ ਵੀ ਰਾਗੀ ਢਾਡੀ ਦੇ ਪ੍ਰਚਾਰਕ ਦੇ ਮਨੋਬਲ ਨੂੰ ਨਹੀਂ ਡੇਗਿਆ ਜਾ ਸਕਦਾ। ਜਿਹੜੀਆਂ ਉਹਦੀਆਂ ਜ਼ਿੰਦਗੀ ਦੀਆਂ ਜ਼ਰੂਰਤਾਂ ਧਰਮ ਦੇ ਪ੍ਰਚਾਰ ਤੋਂ ਪੂਰੀਆਂ ਹੋਣ ਹੋਣ ਵਾਲੀਆਂ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਲੇਸ ਲਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦਾ ਏ। ਇਸ ਕਵੱਦੀ ਦੀ ਘਟਨਾ ਦੇ ਬਾਬਤ ਤੁਸੀਂ ਆਪਣਾ ਕੀ ਪ੍ਰਤੀਕਰਮ ਰੱਖਦੇ ਹੋ ਔਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜੋ ਕਿ ਨਿਜ਼ਾਮ ਨੂੰ ਸਾਂਭਣ ਵਾਸਤੇ ਬੈਠੀਆਂ ਹੋਈਆਂ ਨੇ, ਅਸਲ ਦੇ ਵਿੱਚ ਉਹਨਾਂ ਦਾ ਮਨੋਰਥ ਕੀ ਹੋਣਾ ਚਾਹੀਦਾ ਏ, ਕਿਸ ਤਰੀਕੇ ਦੀਆਂ ਸੇਵਾਵਾਂ ਹੋਣੀਆਂ ਚਾਹੀਦੀਆਂ ਏ, ਇਹਦੀ ਐਜੂਕੇਸ਼ਨ ਵੀ ਬਹੁਤ ਲਾਜ਼ਮੀ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ।